ਹਰੀਕੇ ਦਰਿਆ ਨਾਲ ਲੱਗਦੇ ਬੰਨ੍ਹ ਦੀ ਮਜ਼ਬੂਤੀ ਲਈ ਕਿਸਾਨਾਂ ਨੇ ਸਰਕਾਰ ਅਤੇ ਪ੍ਰਸ਼ਾਸਨ ਅੱਗੇ ਲਗਾਈ ਗੁਹਾਰ। ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਵੱਲੋਂ ਅੱਜ ਕਿਸਾਨਾਂ ਨਾਲ ਰੱਖੀ ਮੀਟਿੰਗ ਰੱਦ ਕਰਨ ਤੋਂ ਬਾਅਦ ਕਿਸਾਨ ਸਰਕਾਰ ਅਤੇ ਪ੍ਰਸ਼ਾਸਨ ਖਿਲਾਫ ਰੋਸ ਜ਼ਾਹਿਰ ਕਰਦੇ ਨਜ਼ਰ ਆਏ। ਇਸ ਮੌਕੇ ਕਿਸਾਨ ਆਗੂ ਸੋਹਣ ਸਿੰਘ ਸਭਰਾ ਨੇ ਦੱਸਿਆ ਕਿ ਪਿੰਡ ਸਭਰਾ ਅਤੇ ਹੋਰ ਨਾਲ ਲੱਗਦੇ ਪਿੰਡਾਂ ਵਿੱਚ ਪਿਛਲੇ ਸਾਲ ਬੰਨ੍ਹ ਟੁੱਟਣ ਨਾਲ ਜਿੱਥੇ ਫਸਲਾਂ ਦਾ ਨੁਕਸਾਨ ਹੋਇਆ, ਉੱਥੇ ਹੀ ਕਈ ਪਿੰਡ ਪਾਣੀ ਦੀ ਮਾਰ ਹੇਠ ਆ ਗਏ, ਜਿਸ ਕਰਕੇ ਮਾਲੀ ਨੁਕਸਾਨ ਵੀ ਕਾਫੀ ਹੋਇਆ, ਜਿਸ ਦੀ ਭਰਪਾਈ ਅਜੇ ਤੱਕ ਨਹੀਂ ਹੋਈ। ਉਹਨਾਂ ਸਰਕਾਰ ਨੂੰ ਅਪੀਲ ਕੀਤੀ ਕਿ ਬਰਸਾਤਾਂ ਦਾ ਮੌਸਮ ਸਿਰ ਹੈ ਅਤੇ ਦਰਿਆ ਦੇ ਕੰਢੇ ਕਾਫੀ ਕਮਜ਼ੋਰ ਹਨ। ਜੇਕਰ ਇਸ ਵਾਰ ਵੀ ਪਾਣੀ ਦੀ ਮਾਰ ਉਹਨਾਂ ਨੂੰ ਵੱਜਦੀ ਹੈ ਤਾਂ ਉਹਨਾਂ ਦਾ ਮੁੜ ਨੁਕਸਾਨ ਹੋ ਸਕਦਾ ਹੈ। ਇਸ ਕਰਕੇ ਸਰਕਾਰ ਅਤੇ ਪ੍ਰਸ਼ਾਸਨ ਪਹਿਲਾਂ ਹੀ ਇਸ ਬੰਨ੍ਹ ਦੀ ਮਜ਼ਬੂਤੀ ਵੱਲ ਧਿਆਨ ਦੇਵੇ। ਉਹਨਾਂ ਕਿਹਾ ਕਿ ਪੱਥਰ ਆ ਰਿਹਾ ਹੈ, ਪਰ ਲੇਬਰ ਘੱਟ ਹੋਣ ਕਰਕੇ ਕੰਮ ਹੌਲੀ ਚੱਲ ਰਿਹਾ ਹੈ। ਉੱਪਰੋਂ ਬਰਸਾਤ ਦਾ ਮੌਸਮ ਸਿਰ ਹੋਣ ਕਰਕੇ ਕਿਸੇ ਵੇਲੇ ਵੀ ਪਾਣੀ ਆ ਸਕਦਾ ਹੈ, ਜਿਸ ਨਾਲ ਉਹਨਾਂ ਦਾ ਨੁਕਸਾਨ ਹੋ ਸਕਦਾ ਹੈ। ਉਹਨਾਂ ਕਿਹਾ ਕਿ ਅੱਜ ਪ੍ਰਸ਼ਾਸਨ ਨੇ ਉਹਨਾਂ ਨੂੰ ਇੱਥੇ ਆਉਣ ਦਾ ਸਮਾਂ ਦਿੱਤਾ, ਪਰ ਡਿਪਟੀ ਕਮਿਸ਼ਨਰ tarn taran ਖੁਦ ਮੌਕੇ ਤੇ ਨਹੀਂ ਪੁੱਜੇ, ਜਿਸ ਕਰਕੇ ਉਹਨਾਂ ਨਾਲ ਕਾਫੀ ਕੰਮ ਸੰਬੰਧੀ ਵਿਚਾਰਾਂ ਨਹੀਂ ਹੋ ਸਕੀਆਂ। ਇਸ ਮੌਕੇ ਹਾਜ਼ਰ ਕਿਸਾਨਾਂ ਨੇ ਕਿਹਾ ਕਿ ਬੁਰਜੀ ਨੰਬਰ 33, 34, 35 ਤੋਂ ਬੰਨ੍ਹ ਕਮਜ਼ੋਰ ਬਣਿਆ ਹੋਇਆ ਹੈ। ਉਹਨਾਂ ਕਿਹਾ ਕਿ ਕਈ ਥਾਵਾਂ ਤੋਂ ਦਰਿਆ ਦਾ ਪਾਣੀ ਬੰਨ੍ਹ ਦੇ ਨਾਲ-ਨਾਲ ਜਾ ਰਿਹਾ ਹੈ। ਜੇਕਰ ਬਰਸਾਤ ਹੁੰਦੀ ਹੈ ਤਾਂ ਪਿੱਛੋਂ ਪਾਣੀ ਛੱਡਿਆ ਜਾਂਦਾ ਹੈ ਤਾਂ ਉਹਨਾਂ ਨੂੰ ਹੜ੍ਹਾਂ ਦਾ ਖਤਰਾ ਸਤਾਉਣ ਲੱਗ ਜਾਂਦਾ ਹੈ। ਉਹਨਾਂ ਕਿਹਾ ਕਿ ਨਾ ਤਾਂ ਉਹਨਾਂ ਨੂੰ ਮੁਆਵਜ਼ਾ ਮਿਲਦਾ ਹੈ ਤੇ ਨਾ ਹੀ ਉਹ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੇ ਹਨ। ਇਸ ਮੌਕੇ ਦੀਆਂ ਦੇਖੋ ਤਸਵੀਰਾਂ ਤੇ ਕੀ ਕਹਿਣਾ ਹੈ ਕਿਸਾਨ ਆਗੂਆਂ ਦਾ।
ਮੇਰਾ ਨਾਮ ਜੀ ਸੋਹਣ ਸਿੰਘ ਸਭਰਾ, ਏਕਤਾ ਉਗਰਾਹਾਂ ਜਥੇਬੰਦੀ ਦਾ ਮੈਂ ਬਲਾਕ ਪ੍ਰਧਾਨ ਹਾਂ।
ਜਿਹੜੇ ਆ ਬੰਨ ਤੇ ਇਕੱਠੇ ਹੋਏ ਆ, ਕਿਹੜੇ ਵਿਸ਼ੇ 'ਤੇ?
ਇਹ ਜੀ ਵਿਸ਼ਾ ਇਸ ਤਰ੍ਹਾਂ ਜੀ, ਅੱਜ ਸਾਨੂੰ ਕੱਲ੍ਹ ਦਾ ਡੀਸੀ ਸਾਹਿਬ ਨੇ ਪ੍ਰੋਗਰਾਮ ਦਿੱਤਾ ਸੀ ਵੀ ਇੱਥੇ ਡੀਸੀ ਸਾਹਿਬ ਆ ਰਹੇ ਸੀ ਪਬਲਿਕ ਮੀਟਿੰਗ ਦੇ ਨਾਲ, ਵੀ ਜੇ ਪਬਲਿਕ ਨੂੰ ਇੱਥੇ ਤਕਲੀਫਾਂ ਵਾ, ਜਿਸ ਤਰ੍ਹਾਂ ਅੱਗੇ ਬੰਨ੍ਹ ਟੁੱਟ ਗਿਆ ਸੀ ਦੋ ਤਿੰਨ ਵਾਰਾਂ, ਲੋਕ ਜਿਹੜੇ ਆ ਇਹਦੇ ਪਿੱਛੇ ਰੁੜ ਚੁੱਕੇ ਆ। ਤੇ ਅੱਜ ਸਾਨੂੰ ਡੀਸੀ ਸਾਹਿਬ ਨੇ ਟਾਈਮ ਦਿੱਤਾ ਸੀ ਪੂਰੇ 10 ਵਜੇ ਦਾ। 10 ਵਜੇ ਨੂੰ ਪਬਲਿਕ ਜਿਹੜੀ ਉਹ ਆ ਗਈ ਆ ਤੇ ਡੀਸੀ ਸਾਹਿਬ ਨੇ ਦੌਰਾ ਕੈਂਸਲ ਕਰਤਾ। ਹੁਣ ਮੈਂ ਡੀਸੀ ਸਾਹਿਬ ਨੂੰ ਪੁੱਛਣਾ ਚਾਹੁੰਦਾ, ਪਬਲਿਕ ਆਈ ਹੈ ਤੇ ਤੂੰ ਦੌਰਾ ਕੈਂਸਲ ਕਰ ਦੇ, ਇੱਥੇ ਬੰਨ੍ਹ ਬੰਨ੍ਹਣਾ ਚਾਹੀਦਾ। ਸਾਨੂੰ ਗਰਾਊਂਡ ਲੈਵਲ ਤੇ ਜ਼ਿਆਦਾ ਪਤਾ ਇਹਨਾਂ ਨੂੰ ਕਿਸਾਨਾਂ ਨੂੰ ਵੀ ਇੱਥੇ ਕਿਹੜੀ ਕਮੀ ਹੈ, ਕਿਹੜੀ ਪੇਸ਼ੀ ਆ, ਕਿਸ ਤਰ੍ਹਾਂ ਹੋਣਾ ਚਾਹੀਦਾ। ਇੱਥੇ ਆਉਂਦਾ, ਅਸੀਂ ਉਹਨੂੰ ਕੋਈ ਰਾਏ ਦਿੰਦੇ, ਉਹ ਸਾਤੋਂ ਕੋਈ ਰਾਏ ਲੈਂਦਾ, ਅਸੀਂ ਕੁਛ ਉਹਦੀਆਂ ਰਾਇਆਂ ਲੈਂਦੇ ਤੇ ਸਾਰੀ ਜਿਹੜੀ ਉਹ ਗੱਲ ਵਧੀਆ ਚੱਲ ਸਕਦੀ। ਹੁਣ ਪੱਥਰ ਦਾ ਹੋਣ ਡਿਆ, ਲੇਬਰ ਹੈਗੀ ਨੀ ਗੀ। 34 35 ਬੁਰਜੀ ਆ ਜਿਹੜੀ, ਉੱਥੋਂ ਬੰਨ੍ਹ ਜਿਹੜਾ ਨਾਲ ਜੁੜਿਆ ਪਿਆ ਵਾ। ਪਾਣੀ ਆਉਂਦਾ ਜਿਹੜਾ ਦਿਨ ਉੱਤੇ ਚੜ੍ਹ ਆ, ਡੈਮ ਇਸ ਵੇਲੇ ਜਿਹੜਾ ਵਾ ਭਾਖੜਾ ਡੈਮ, ਉਹ ਭਰਿਆ ਪਿਆ ਵਾ। ਹੁਣ ਪਤਾ ਨਹੀਂ ਉਹਨਾਂ ਕਦੋਂ ਉੱਥੋਂ ਦਰ ਚੁੱਕ ਦੇਣੇ, ਕਦੋਂ ਆਹ ਰੁੜ ਜਾਣਾ, ਵਿੱਚ ਹੀ ਇਹਨਾਂ ਦਾ ਪੱਥਰ ਰੁੜ ਜਾਣਾ ਵਾ। ਇਸ ਕਰਕੇ ਮੈਂ ਡੀਸੀ ਸਾਹਿਬ ਨੂੰ ਦੱਸਣਾ ਚਾਹੁੰਦਾ ਵੀ ਤੁਹਾਡੀ ਕੋਈ ਜ਼ਿੰਮੇਵਾਰੀ ਬਣਦੀ ਆ, ਤੁਸੀਂ ਜ਼ਿੰਮੇਵਾਰ ਅਫਸਰ ਜੇ, ਸਾਰੇ ਜ਼ਿਲ੍ਹੇ ਦੇ ਮਾਲਕ ਜੇ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਵੀ ਦੌਰਾ ਰੱਖ ਲਿਆ, ਦੌਰਾ ਕੈਂਸਲ। ਪੈਣੇ ਸ਼ੁਰੂ ਹੋਏ ਨੇ ਜੋ ਪਾਣੀ ਆਇਆ।
ਇਹ ਕਰਕੇ ਗੱਲ ਇਹ ਆ ਵੀ ਜਿਹੜੀਆਂ ਜ਼ਿੰਮੇਵਾਰੀਆਂ ਉਹਨਾਂ ਤੋਂ ਭੱਜਣਾ ਨਹੀਂ ਚਾਹੀਦਾ। ਜੇ ਕੋਈ ਮੰਤਰੀ ਆ ਜਾਂ ਕੋਈ ਡੀਸੀ ਆ ਜਾਂ ਕੋਈ ਹੋਰ ਵੀ ਮਹਿਕਮੇ ਦਾ ਅਫਸਰ ਆ, ਉਹਨੂੰ ਆਪਦੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਚਾਹੀਦੀਆਂ। ਇੱਥੇ ਆ ਕੇ ਰਹਿ ਕੇ ਕੋਲ ਖੜੋ ਕੇ ਕੰਮ ਕਰਾਉਣਾ ਚਾਹੀਦਾ। ਕੰਮ ਜਿਹੜਾ ਅੱਗੇ ਬਹੁਤ ਜ਼ਿਆਦਾ ਪਛੜ ਚੁੱਕਾ ਵਾ। ਦਿਨ ਜਿਹੜੇ ਆ ਬਰਸਾਤ ਦੇ ਚੜ੍ਹ ਗਏ ਆ, ਬਿਲਕੁਲ ਬਰਸਾਤ ਹੋਣੀ ਸ਼ੁਰੂ ਹੋ ਗਈ ਆ। ਮੰਗ ਇਹ ਕਰਾਂਗੇ ਵੀ ਛੇਤੀ ਤੋਂ ਛੇਤੀ ਇੱਥੇ ਵੀ ਜਿਹੜਾ ਉਹ ਪੱਥਰ ਜਿਹੜਾ ਜਾਲ ਬੰਨ੍ਹ ਕੇ ਲੱਗੇ, ਜਿਹੜਾ ਮਰੜਾ ਵੱਜਣ ਡਿਆ ਵਾ, ਇਹਨੂੰ ਮੁਕੰਮਲ ਕੀਤਾ ਜਾਵੇ। 34, 35 ਤੇ 33 ਬੁਰਜੀ ਤੋਂ ਲਾ ਕੇ ਜਿੱਥੇ ਉਹ ਰਾਮਸੋਂ ਡੱਲੇ ਕੇ ਵਾਲਾ ਜਿੱਥੇ ਉਹ ਬਿਲਕੁਲ ਬੰਨ ਨਾਲ ਜੁੜਿਆ ਪਿਆ, ਉੱਥੋਂ ਇਹਨੂੰ ਵੀ ਜ਼ਿਆਦਾ ਖਤਰਾ ਬਣਿਆ ਵਾ। ਉੱਥੇ ਵੀ ਜਿਹੜਾ ਪੱਥਰ ਲੱਗੇ ਤੇ ਪੱਥਰ ਦੇ ਨਾਲ ਉਹਦੇ ਮਰੜੇ ਵੱਜਣ, ਨੋਚਾਂ ਲੱਗਣ। ਜੇ ਸਾਡੇ ਕੋਲ ਮਨ ਨੂੰ ਮਾੜਾ ਮੋਟਾ ਠੰਡ ਹੋਵੇ ਨਾ ਵੀ ਅਸੀਂ ਬਚ ਜਾਣਾ ਵਾ, ਸਾਨੂੰ ਅਜੇ ਤਾਂ ਐਂ ਲੱਗਦਾ ਵੀ ਆਹ ਸਾਡੇ ਨਾਲ ਖੇਡ ਖੇਡਾ ਜਾਈ ਹੋਣ ਡਿਆ ਵਾ। ਇਸ ਕਰਕੇ ਜਿਹੜਾ ਵਾ ਇਹ ਛੇਤੀ ਕੰਮ ਚੁੱਕਣਾ ਚਾਹੀਦਾ। ਇੱਥੋਂ ਲੇਬਰ ਨੂੰ ਦਬਲ ਕੇ ਲਿਆਉਣ, ਦਬਲ ਕੇ ਇੱਥੇ ਜਿਹੜਾ ਜੰਗੀ ਪੱਧਰ 'ਤੇ ਕੰਮ ਮਹੀਨੇ 20 ਦਿਨਾਂ ਵਿੱਚ ਵਿੱਚ ਇਹਨੂੰ ਮੁਕੰਮਲ ਕਰਨ।
ਜੀ।
ਮੇਰਾ ਨਾਂ ਜੀ ਸਤਨਾਮ ਸਿੰਘ, ਪਿੰਡ ਸਭਰਾ।
ਕਿਹੜੀ ਜਥੇਬੰਦੀ ਵੱਲੋਂ?
ਅਸੀਂ ਜੀ ਅੱਜ ਜਥੇਬੰਦੀ ਅੱਜ ਸਮੁੱਚੇ ਕਿਸਾਨਾਂ ਵੱਲੋਂ ਆਏ ਹਾਂ, ਜੋ ਇੱਥੇ ਹੜ੍ਹ ਪੀੜਤ ਦਾ ਪਿਛਲੀ ਵਾਰੀ ਬਹੁਤ ਨੁਕਸਾਨ ਆਇਆ, ਅੱਜ ਵੀ ਉਹ ਸਾਰੇ ਕਿਸਾਨ ਇਕੱਠੇ ਹੋਏ ਆ। ਜੋ ਸਾਡੇ ਨਾਲ ਡੀਸੀ ਸਾਹਿਬ ਨੇ ਕੋਝਾ ਮਜ਼ਾਕ ਕੀਤੀ, ਬੰਨ੍ਹ 'ਤੇ ਇਕੱਠੇ ਹੋਵਾਂਗੇ। ਅੱਜ ਵਰ੍ਹਦੇ ਮੀਂਹ ਦੇ ਵਿੱਚ ਜਿਹੜੇ ਇੱਥੇ 70 ਤੋਂ 80 ਕਿਸਾਨ ਆ ਜਿਹੜੇ ਉਹ ਇਕੱਠੇ ਹੋਏ ਆ ਤੇ ਡੀਸੀ ਸਾਹਿਬ ਨੇ ਸਭ ਭੁੱਖੇ ਤਿਹਾਏ ਆ ਕੇ ਇੱਥੇ ਬੈਠੇ ਆ, ਡੀਸੀ ਸਾਹਿਬ ਨੂੰ ਉਡੀਕਣ ਦੇ ਆ। ਜੋ ਇਹ ਦਰਿਆ ਦੇ ਲੈ ਕੇ 35 ਤੱਕ ਬਹੁਤ ਜ਼ਿਆਦਾ ਹਾਲਤ ਮਾੜੀ ਆ ਬੰਨ੍ਹ ਦੀ। ਕਈ ਥਾਵਾਂ ਤੋਂ ਤੇ 1-2 ਫੁੱਟ ਹੀ ਜਿਹੜਾ ਦਰਿਆ ਪਿਛਾਂਹ ਵਾ, ਕਿਉਂਕਿ ਜਦੋਂ ਵੀ ਪਾਣੀ ਮਾੜਾ ਜਿਹਾ ਵੱਧਦਾ ਵਾ ਤੇ ਉੱਥੇ ਬਹੁਤ ਜ਼ਿਆਦਾ ਵੱਡਾ ਖਤਰਾ ਵਾ। ਜੋ ਪਿਛਲੀ ਵਾਰ ਵੀ ਸਾਡੇ ਇੱਥੇ ਘੜੁੰਮ ਤੋਂ ਬੰਨ੍ਹ ਟੁੱਟਾ ਸੀ ਤੇ ਹਜ਼ਾਰਾਂ ਹੀ ਏਕੜ ਜਿਹੜੀ ਫਸਲ ਆ ਉਹ ਕਿਸਾਨਾਂ ਦੀ ਮਾਰੀ ਗਈ ਸੀ, ਘਰਾਂ ਤੋਂ ਬੇਘਰ ਹੋ ਗਏ ਤੇ ਜਿਹਦਾ ਅੱਜ ਤੱਕ ਸਰਕਾਰ ਨੇ ਕੋਈ ਵੀ ਮੁਆਵਜ਼ਾ ਨਹੀਂ ਦਿੱਤਾ। ਕਈ ਕਿਸਾਨ ਤੇ ਵਿਚਾਰੇ ਇਹੋ ਜਿਹੇ ਪਰਿਵਾਰ ਹੈਗੇ ਵੀ ਜਿਹੜੇ ਅੱਜ ਤੱਕ ਵੀ ਰੋਟੀ ਪਾਣੀ ਤੋਂ ਆਤਰ ਹੋ ਗਏ ਆ। ਤੇ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਡੀਸੀ ਸਾਹਿਬ ਨੂੰ ਜਿੰਨੀ ਵੀ ਜਲਦੀ ਹੋ ਸਕੇ ਇੱਥੇ ਆ ਕੇ ਮੌਕਾ ਵੇਖੇ, ਨਾਲ ਪ੍ਰਸ਼ਾਸਨ ਲਿਆਵੇ, ਡਰੇਨ ਮਹਿਕਮੇ ਦੇ ਅਧਿਕਾਰੀ ਆਉਣ, ਉਹ ਜਿੰਨੀ ਵੀ ਛੇਤੀ ਹੋ ਗਈ ਉੱਥੇ ਬੰਨ੍ਹ 'ਤੇ ਪੱਥਰ ਲਾਉਣਾ ਪੱਥਰ ਲਾਵੇ, ਨੋਚਾਂ ਲਾਉਣੀਆਂ ਉਹ ਲਾਵੇ, ਉਹਦਾ ਹੱਲ ਕੀਤਾ ਜਾਵੇ। ਕਿਉਂਕਿ ਬਰਸਾਤ ਚੱਲ ਪਈ ਆ, ਪਾਣੀ ਵਧਣ ਦਿਆ ਦਰਿਆ ਦੇ ਵਿੱਚ, ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਖਤਰਾ ਵਾ ਇਹ ਟਾਲਿਆ ਜਾ ਸਕਦਾ ਵਾ, ਇਹਦਾ ਕੇ ਸਾਰ ਲਈ ਜਾਵੇ।
ਮੇਰਾ ਜੀ ਜਤਿੰਦਰ ਸਿੰਘ ਬੱਗਾ।
ਅੱਜ ਇੱਥੇ ਕਿਹੜੇ ਵਿਸ਼ੇ ਇਕੱਠੇ ਹੋਏ?
ਇੱਥੇ ਜੀ ਦਰਿਆ ਦੇ ਵਿਸ਼ੇ ਵਿੱਚ ਇਕੱਠੇ ਹੋਏ ਆ। ਇੱਥੇ ਚਲੋ ਆ ਕੰਮ ਚੱਲਣ ਦਿਆ ਵਾ, ਪਰ ਕੰਮ ਬੜਾ ਸਲੋਅ ਚੱਲਣ ਦਿਆ। ਟੋਟਲ ਇਸ ਏਰੀਏ ਦੇ ਵਿੱਚ 4-5 ਠੇਕੇਦਾਰਾਂ ਨੂੰ ਪ੍ਰੋਜੈਕਟ ਕੰਮ ਮਿਲੇ, ਟੈਂਡਰ ਮਿਲੇ ਆ, ਪਰ ਇੱਕ ਠੇਕੇਦਾਰ ਹੀ ਕੰਮ ਕਰ ਰਿਹਾ, ਉਹਦੇ ਕੋਲੇ ਵੀ ਲੇਬਰ ਪੂਰੀ ਨਹੀਂ ਹੈਗੀ। ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਚਾਹੁੰਦੇ ਆ ਵੀ ਜਿੰਨੇ ਵੀ ਠੇਕੇਦਾਰਾਂ ਨੂੰ ਇਹ ਬੁਰਜੀ ਵਾਈਜ਼ ਕੰਮ ਮਿਲਿਆ, ਉਹ ਸਾਰੇ ਆ ਕੇ ਇੱਥੇ ਕੰਮ ਸ਼ੁਰੂ ਕਰਨ, ਲੇਬਰ ਲੈ ਕੇ ਛੇਤੀ ਤੋਂ ਛੇਤੀ ਕੰਮ ਮੁਕੰਮਲ ਕੀਤਾ ਜਾਵੇ, ਕਿਉਂਕਿ ਬਰਸਾਤਾਂ ਦੇ ਦਿਨ ਆ ਗਏ ਆ। ਪਿੱਛੇ ਹਿਮਾਚਲ ਪਿੱਛੇ ਬਹੁਤ ਮੀਂਹ ਪੈ ਰਿਹਾ ਵਾ, ਉਹੀ ਪਾਣੀ ਅੱਗੇ ਇੱਥੇ ਆਪਣੇ ਆਉਣਾ ਵਾ। ਪਿਛਲੀ ਵਾਰ ਵੀ ਬਹੁਤ ਨੁਕਸਾਨ ਹੋਇਆ ਸੀ ਤੇ ਸਰਕਾਰ ਤੋਂ ਕਿਸੇ ਨੂੰ ਵੀ ਚੰਗੀ ਤਰ੍ਹਾਂ ਮੁਆਵਜ਼ਾ ਨਹੀਂ ਦਿੱਤਾ ਗਿਆ। ਇਹ ਨਾ ਹੋਵੇ ਵੀ ਕਿਸਾਨ ਅੱਗੇ ਬੇਘਰ ਹੋਏ ਪਏ ਆ ਤੇ ਐਰਕੀ ਫੇਰ ਕੋਈ ਇਹੋ ਜਿਹੀ ਅਣਹੋਣੀ ਵਰਤੇ। ਸਾਰੇ ਠੇਕੇਦਾਰਾਂ ਜਿਨ੍ਹਾਂ ਜਿਨ੍ਹਾਂ ਕੋਲੇ ਟੈਂਡਰ ਹੋਏ, ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਸਰਕਾਰ ਨੂੰ ਵੀ ਉਹ ਛੇਤੀ ਤੋਂ ਛੇਤੀ ਆ ਕੇ ਆਪਦੇ ਕੰਮ ਸ਼ੁਰੂ ਕਰਨ। ਤੇ ਡੀਸੀ ਸਾਹਿਬ ਨਾਲ ਵੀ ਅੱਜ ਪ੍ਰੋਗਰਾਮ ਰੱਖਿਆ ਸੀ, ਉਹ ਕਿੰਨੇ ਕਿਸਾਨ ਇਕੱਠੇ ਤੇ ਆ ਕੇ ਇੱਕ ਪਬਲਿਕ ਮੀਟਿੰਗ ਰੱਖੀ ਜਾਵੇ ਇੱਥੇ, ਉਹ ਵੀ ਇੱਕ ਅੱਧੇ ਦਿਨ ਦੇ ਵਿੱਚ, ਤਾਂ ਕਿ ਸਾਰੇ ਕਿਸਾਨਾਂ ਦੀ ਤੇ ਸਰਕਾਰ ਮਹਿਕਮੇ ਨਾਲ ਸਲਾਹ ਮਸ਼ਵਰਾ ਕਰਕੇ ਜਿੱਥੇ ਜਿੱਥੇ ਨੋਕਾਂ ਦੀ ਲੋੜ ਆ ਉਹ ਬੰਨ੍ਹ ਬਣ ਸਕੇ, ਜਿਹਦੇ ਕਰ ਸਾਡਾ ਅਗਲਾ ਬਚਾਅ ਹੋ ਸਕੇ।
ਜੀ ਵੀਰ ਜੀ ਆਪਣਾ।
ਮੇਰਾ ਨਾਮ ਜਗਤਾਰ ਸਿੰਘ, ਪਿੰਡ ਸਭਰਾ। ਅੱਜ ਜੋ ਅਸੀਂ ਇਕੱਠੇ ਹੋਏ ਹਾਂ, ਡੀਸੀ ਸਾਹਿਬ ਨੇ ਸਾਰਿਆਂ ਨੂੰ ਟਾਈਮ ਦਿੱਤਾ ਸੀ 10:15 ਤੱਕ ਦਾ। ਅਸੀਂ 9 ਵਜੇ ਦੇ ਆ ਕੇ ਸਾਰੇ ਜਣੇ ਖੜ੍ਹੇ ਹਾਂ ਇੱਥੇ। ਕੰਮ ਸਾਡੇ ਉਹ ਜਿਹੜਾ ਪੰਜਾਬੀ ਦਾ ਇੱਕ ਅਖਾਣ ਚੱਲਦਾ ਨਾ ਵੀ ਬੂਹੇ ਆਈ ਜੰਨ ਵਿੰਨੋ ਕੁੜੀ ਦੇ ਕੰਨ, ਸਾਡਾ ਕੰਮ ਉਹ ਬਣਿਆ ਪਿਆ। ਉੱਧਰੋਂ ਹੁਣ ਪਾਣੀ ਆਉਣ ਦੇ ਤਦਾਰ 'ਤੇ ਆ ਅਤੇ ਉੱਧਰੋਂ ਅਸੀਂ ਕੰਮ ਸ਼ੁਰੂ ਕੀਤਾ। ਕੀਤਾ ਵੀ ਕਾਹਦਾ, ਇੱਕ ਮੂੰਹ ਪੂੰਝਣ ਵਾਲੀ ਗੱਲ ਆ ਸਿਰਫ। ਪੱਥਰ ਆਉਣ ਦਿਆ, ਲੇਬਰ ਹੈ ਨਹੀਂ ਆ। ਕਿੰਨੇ ਥਾਵਾਂ 'ਤੇ 33 ਬੁਰਜੀ, 34, 35 ਇੱਥੇ ਸਾਰਿਆਂ ਦੇ ਢਾਹ ਲੱਗੀ ਆ। ਜੇ ਹੁਣ ਆਪਾਂ ਇਸ ਥਾਂ 'ਤੇ ਵੇਖੀਏ ਤਾਂ ਇੱਥੋਂ ਅੱਗੇ ਦਰਿਆ ਕੋਈ ਘੱਟੋ ਘੱਟ 5-7 ਕਿੱਲੇ ਪਿੱਛੇ ਸੀ, ਹੁਣ ਇੱਥੇ ਵਗਣ ਦਿਆ। ਇੱਥੇ ਕੋਈ ਅੱਜ ਲੇਬਰ ਦਾ ਕੋਈ ਪ੍ਰਬੰਧ ਹੈ ਨਹੀਂ, ਸਿਰਫ ਆਹ ਪੋਕਲੈਂਡਾਂ 'ਤੇ ਥੋੜ੍ਹਾ ਜਿਹਾ ਪੱਥਰ ਆਇਆ। ਦੂਜੀ ਗੱਲ ਇਹ ਆ, ਸਰਕਾਰ ਨੂੰ ਬੇਨਤੀ ਆ, ਜੇ ਇਹ ਜਿਹੜੇ ਕੰਮ ਕਰਨੇ ਆ ਨਾ, ਇਹ ਟਾਈਮ ਨਾਲ ਕਰੋ, ਮੁੜ ਕੇ ਮੁਆਵਜ਼ੇ ਦੇਣ ਨਾਲ, ਚਲੋ ਵੈਸੇ ਵੀ ਮੁਆਵਜ਼ੇ ਵੀ ਕੋਈ ਲੋਕਾਂ ਨੂੰ ਮਿਲੇ ਨਹੀਂ ਆ ਬਾਅਦ 'ਚ। ਜਿਹੜੇ ਮੁਆਵਜ਼ੇ ਦੇਣ ਨਾਲੋਂ ਅਸੀਂ ਸਾਨੂੰ ਕੋਈ ਕਿਸੇ ਤੋਂ ਭੁੱਖ ਨਹੀਂ ਆ ਵੀ ਅਸੀਂ ਸਰਕਾਰ ਤੋਂ ਮੰਗੀਏ। ਜਿਹੜਾ ਕੰਮ ਕਰਨ ਵਾਲਾ ਹੈ ਨਾ, ਉਹ ਟਾਈਮ ਸਿਰ ਕਰ ਦੇਣ, ਬੰਨ੍ਹ ਮਜ਼ਬੂਤ ਕਰਨ ਲਿਆ ਕੇ ਲੇਬਰਾਂ, ਅਤੇ ਜਿਹੜਾ ਸਾਡੇ ਬੰਨ੍ਹ ਨਾ ਟੁੱਟੇ, ਸਾਡਾ ਨੁਕਸਾਨ ਨਾ ਹੋਵੇ। ਸੋ ਇਹੋ ਹੀ ਬੇਨਤੀ ਆ ਵੀ ਜਿੰਨਾ ਲੇਟ ਹੋਈ ਜਾਂਦਾ ਉਨਾ ਹੀ ਸਾਨੂੰ ਡਰ ਲੱਗੀ ਜਾਂਦਾ। ਮੀਂਹ ਆਈ ਜਾਂਦੇ ਆ ਪਿੱਛੋਂ, ਬਰਸਾਤਾਂ ਦਾ ਪਾਣੀ ਬਹੁਤ ਜ਼ਿਆਦਾ ਵਾ। ਸੋ ਪਰਮਾਤਮਾ ਅੱਗੇ ਹੀ ਬੇਨਤੀ ਆ ਵੀ ਇਹਨਾਂ ਨੂੰ ਸਾਰਿਆਂ ਨੂੰ ਮੱਤ ਦੇਣ ਅਤੇ ਸਾਡਾ ਸਾਥ ਦੇਵੇ। ਇੱਥੇ ਜੀ ਸਾਡਾ ਤੇ ਉਹ ਏਰੀਆ ਵਾ ਵੀ ਇੱਕ ਤਾਂ ਸਾਨੂੰ ਬਾਰਡਰ ਲੱਗਦਾ, ਦੂਜੇ ਦਾ ਦਰਿਆ ਲੱਗਦਾ। ਇਹਦੇ 'ਚ ਕੋਈ ਨਹੀਂ ਹੈ। ਇਹ ਤੇ ਸ਼ੁਰੂ ਤੋਂ ਹੀ ਜਿਉਂ ਆਦਿ ਵੇਲੇ ਤੋਂ ਹੀ ਲੈ ਕੇ ਅਤੇ ਮੁਸ਼ਕਲਾਂ ਦੇ ਨਾਲ ਹੀ ਇਹ ਕਿਸਾਨ ਜੂਝਦੇ ਆਏ ਆ। ਨਾ ਸਰਕਾਰਾਂ ਸਾਥ ਦਿੰਦੀਆਂ ਅਤੇ ਨਾ ਮੈਂ ਤਾਂ ਕਹਿ ਦੂੰਗਾ ਵੀ ਰੱਬ ਵੀ ਕਈ ਵਾਰ ਕਰੋਪੀ ਵਿਖਾ ਦਿੰਦਾ ਇਹਨਾਂ ਨੂੰ। ਫਿਰ ਵੀ ਅਸੀਂ ਰੱਬ ਦੇ ਵੀ ਤਹਿ ਦਿਲੋਂ ਧੰਨਵਾਦੀ ਹਾਂ, ਜਿਹੜਾ ਸਾਡਾ ਥੋੜ੍ਹਾ ਬਾਹਲਾ ਸਾਡਾ ਪਰਦਾ ਢੱਕ ਜਾਂਦਾ, ਅਤੇ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਵੀ ਸਾਡਾ ਸਾਥ ਦੇਣ, ਜਿਹਦੇ ਨਾਲ ਸਾਡਾ ਕੰਮ ਸਾਰਾ ਸਹੀ ਹੋ ਜੇ।
ਕੀ ਮੰਗ ਕਰੋਗੇ?
ਮੰਗ ਤਾਂ ਇਹੋ ਹੀ ਆ ਜੀ, ਜਿਹੜਾ ਪੱਥਰ ਆ ਸਾਡੇ ਟਾਈਮ ਨਾਲ ਆ ਕੇ ਲੇਬਰਾਂ ਪੂਰੀਆਂ ਆਉਣ ਅਤੇ ਜਿਹਦੇ ਨਾਲ ਜਿਹੜਾ ਕੰਮ ਬੰਨ੍ਹ ਮਜ਼ਬੂਤ ਹੋ ਜੇ। ਬੰਨ੍ਹ ਮਜ਼ਬੂਤ ਹੋ ਜੇ ਅਤੇ ਅਸੀਂ ਵੀ ਸੁੱਖ ਦੀ ਰੋਟੀ ਖਾਈਏ, ਸਾਨੂੰ ਰਾਤ ਨੂੰ ਨੀਂਦ ਚਾਹੀਦੀ ਆ ਜੇ। ਬਾਕੀ ਹੋਰ ਤਾਂ ਕੋਈ ਮੰਗ ਨਹੀਂ ਹੈ ਸਾਨੂੰ।